ਦਰਸ਼ਕੋ, ਪਤੀ ਪਤਨੀ ਦਾ ਜਿਹੜਾ ਰਿਸ਼ਤਾ ਗਾ ਉਹ ਵਿਸ਼ਵਾਸ 'ਤੇ ਖੜ੍ਹਾ ਗਾ। ਜੇਕਰ ਇਸ ਰਿਸ਼ਤੇ ਦੇ ਵਿੱਚ ਕਦੇ ਦਰਾਰ ਪੈਦਾ ਹੁੰਦੀ ਆ ਤਾਂ ਉਹ ਜਦੋਂ ਬੰਦਾ ਵਿਸ਼ਵਾਸ ਤੋੜਦਾ ਉਸ ਟਾਈਮ ਪੈਦਾ ਹੁੰਦੀ ਆ ਅਤੇ ਫਿਰ ਇਹ ਜਿਹੜਾ ਰਿਸ਼ਤਾ ਗਾ ਬਹੁਤਾ ਟਾਈਮ ਨਹੀਂ ਟਿਕਦਾ। ਅੱਜ ਦੀ ਇਸ ਸੱਚੀ ਕਹਾਣੀ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੋਇਆ। ਇੱਕ ਪਤੀ ਆਪਣੀ ਪਤਨੀ 'ਤੇ ਵਿਸ਼ਵਾਸ ਕਰਕੇ ਘਰੋਂ ਕੰਮ ਦੇ ਲਈ ਬਾਹਰ ਚਲਾ ਜਾਂਦਾ। ਹਾਲਾਂਕਿ ਉਹ ਈ ਰਿਕਸ਼ਾ ਚਲਾਉਂਦਾ ਸੀ। ਇਸ ਤੋਂ ਬਾਅਦ ਉਹਦੀ ਪਤਨੀ ਕਿਸੇ ਦੇ ਨਾਲ ਨਜਾਇਜ਼ ਸੰਬੰਧ ਕਰ ਬੈਠਦੀ ਆ ਅਤੇ ਫਿਰ ਉਹ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਐਸੀ ਸਾਜ਼ਿਸ਼ ਰਚਦੀ ਹੈ ਕਿ ਉਹ ਆਪਣੇ ਪਤੀ ਦਾ ਕਤਲ ਕਰਵਾ ਦਿੰਦੀ ਹੈ। ਕੀ ਹੈ ਪੂਰੀ ਘਟਨਾ, ਕਿੱਥੋਂ ਦੀ ਇਹ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਇਹ ਬਿਹਾਰ ਦੀ ਹੈ। ਉੱਥੋਂ ਦਾ ਰਹਿਣ ਵਾਲਾ ਰਾਜੂ ਝਾ, ਰਾਜੂ ਝਾ ਦਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸ਼ਮਿਤਾ ਦੇਵੀ ਦੇ ਨਾਲ ਵਿਆਹ ਹੁੰਦਾ। ਇਸ ਤੋਂ ਬਾਅਦ ਉਹਨਾਂ ਦੇ ਘਰ ਇੱਕ ਬੇਟੀ ਪੈਦਾ ਹੁੰਦੀ ਹੈ ਅਤੇ ਥੋੜ੍ਹੇ ਟਾਈਮ ਬਾਅਦ ਇੱਕ ਲੜਕਾ ਵੀ ਪੈਦਾ ਹੁੰਦਾ। ਦੋਨਾਂ ਦਾ ਰਿਸ਼ਤਾ ਸੀ ਜਿਹੜਾ ਉਹ ਬਹੁਤ ਵਧੀਆ ਚੱਲ ਰਿਹਾ ਸੀ, ਕੋਈ ਵੀ ਪ੍ਰੋਬਲਮ ਨਹੀਂ ਹੈਗੀ ਸੀ ਘਰ ਦੇ ਵਿੱਚ ਅਤੇ ਰਾਜੂ ਝਾ ਆਪਣੇ ਕੰਮ 'ਤੇ ਜਾਂਦਾ ਸੀ ਅਤੇ ਘਰ ਵਾਪਸ ਆ ਜਾਂਦਾ ਸੀ। ਜਿਵੇਂ ਜਿਵੇਂ ਸਮਾਂ ਲੰਘਦਾ ਜਾਂਦਾ ਤਾਂ ਦੋਨੋਂ ਬੱਚੇ ਵੱਡੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸ ਤੋਂ ਬਾਅਦ ਦੋਨਾਂ ਬੱਚਿਆਂ ਨੂੰ ਸਕੂਲ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ ਅਤੇ ਫਿਰ ਇੱਕ ਦਿਨ ਐਸਾ ਆਉਂਦਾ ਕਿ ਉਹਨਾਂ ਨੂੰ ਟਿਊਸ਼ਨ 'ਤੇ ਲਗਾਉਣ ਵਾਸਤੇ ਘਰ ਦੇ ਵਿੱਚ ਗੱਲਬਾਤ ਸ਼ੁਰੂ ਹੋ ਜਾਂਦੀ ਆ। ਤਾਂ ਫਿਰ ਅਸ਼ਮਿਤਾ ਦੇਵੀ ਆਪਣੇ ਪਤੀ ਨੂੰ ਕਹਿੰਦੀ ਆ ਕਿ ਬੱਚਿਆਂ ਨੂੰ ਟਿਊਸ਼ਨ 'ਤੇ ਲਗਾਉਣਾ ਹੈ, ਕਿਸੇ ਟੀਚਰ ਦੀ ਭਾਲ ਕਰੋ। ਤਾਂ ਇਸ ਤੋਂ ਬਾਅਦ ਰਾਜੂ ਝਾ ਆਪਣੇ ਆਸ ਪੜੋਸ ਕਿਸੇ ਟੀਚਰ ਦੀ ਭਾਲ ਕਰਦਾ ਤਾਂ ਫਿਰ ਉਸਦੀ ਮੁਲਾਕਾਤ ਗੁਆਂਢ ਦੇ ਵਿੱਚ ਹੀ ਰਹਿੰਦੇ ਹਰੀਓਮ ਦੇ ਨਾਲ ਹੋ ਜਾਂਦੀ ਹੈ। ਇਸ ਤੋਂ ਬਾਅਦ ਹਰੀਓਮ ਦੇ ਨਾਲ ਗੱਲ ਤੈਅ ਹੁੰਦੀ ਹੈ ਕਿ ਉਹ ਪੰਜ ਸੌ ਰੁਪਏ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਚਾਰ ਵਾਰ ਟਿਊਸ਼ਨ ਪੜ੍ਹਾਉਣ ਦੇ ਲਈ ਘਰ ਆਇਆ ਕਰੂਗਾ। ਤਾਂ ਫਿਰ ਦੁਪਹਿਰ ਦੇ ਇੱਕ ਵਜੇ ਹਰੀਓਮ ਟਿਊਸ਼ਨ ਪੜ੍ਹਾਉਣ ਦੇ ਲਈ ਆਉਂਦਾ ਸੀਗਾ ਅਤੇ ਰਾਜੂ ਝਾ ਇਸ ਤੋਂ ਬਾਅਦ ਆਪਣਾ ਕੰਮ ਕਰਨ ਦੇ ਲਈ ਬਾਹਰ ਚਲਾ ਜਾਂਦਾ ਸੀ ਅਤੇ ਹੌਲੀ ਹੌਲੀ ਹਰੀਓਮ ਦੀਆਂ ਨਜ਼ਦੀਕੀਆਂ ਅਸ਼ਮਿਤਾ ਦੇਵੀ ਦੇ ਨਾਲ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਇੱਕ ਟਾਈਮ ਐਸਾ ਆਉਂਦਾ ਹਰੀਓਮ ਅਤੇ ਉਸਦੀ ਪਤਨੀ ਅਵੈਧ ਸੰਬੰਧਾਂ ਦੇ ਵਿੱਚ ਚਲੇ ਜਾਂਦੇ ਨੇ। ਹੌਲੀ ਹੌਲੀ ਇਹ ਗੱਲ ਆ ਜਿਹੜੀ ਉਹ ਰਾਜੂ ਝਾ ਨੂੰ ਪਤਾ ਲੱਗ ਜਾਂਦੀ ਹੈ, ਕਿਉਂਕਿ ਰਾਜੂ ਝਾ ਦੀ ਪਤਨੀ ਉਸਦੇ ਨਾਲ ਲੜਾਈ ਕਰਨਾ ਸ਼ੁਰੂ ਕਰ ਦਿੰਦੀ ਆ। ਇੱਧਰੋਂ ਰਾਜੂ ਝਾ ਨੂੰ ਸ਼ੱਕ ਹੋ ਜਾਂਦਾ ਅਤੇ ਫਿਰ ਇੱਕ ਦਿਨ ਇੰਨੀ ਜ਼ਿਆਦਾ ਲੜਾਈ ਹੁੰਦੀ ਹੈ ਕਿ ਰਾਜੂ ਝਾ ਆਪਣੀ ਪਤਨੀ ਦੇ ਨਾਲ ਲੜ ਕੇ ਕੰਮ 'ਤੇ ਚਲਾ ਜਾਂਦਾ। ਤਾਂ ਇਸ ਤੋਂ ਬਾਅਦ ਉਸਦਾ ਫੋਨ ਆਉਂਦਾ ਕਿ ਅੱਜ ਉਹ ਘਰ ਆਵੇਗਾ, ਪਰ ਬਾਅਦ ਦੇ ਵਿੱਚ ਰਾਜੂ ਝਾ ਦੁਬਾਰੇ ਫੋਨ ਕਰਦਾ ਅਤੇ ਉਹ ਕਹਿੰਦਾ ਵੀ ਅੱਜ ਮੈਥੋਂ ਨਹੀਂ ਆਇਆ ਜਾਣਾ। ਅਤੇ ਇਸ ਤੋਂ ਬਾਅਦ ਉਸਦੀ ਪਤਨੀ ਅਸ਼ਮਿਤਾ ਦੇਵੀ ਆਪਣੇ ਪ੍ਰੇਮੀ ਹਰੀਓਮ ਨੂੰ ਆਪਣੇ ਘਰ ਬੁਲਾ ਲੈਂਦੀ ਹੈ। ਪਹਿਲਾਂ ਵੀ ਹਰੀਓਮ ਅਕਸਰ ਉਸ ਔਰਤ ਨੂੰ ਮਿਲਣ ਵਾਸਤੇ ਆਉਂਦਾ ਸੀ, ਪਰ ਉਸ ਦਿਨ ਵੀ ਹਰੀਓਮ ਰਾਜੂ ਝਾ ਦੇ ਘਰ ਉਸਦੀ ਪਤਨੀ ਨੂੰ ਮਿਲਣ ਵਾਸਤੇ ਆ ਜਾਂਦਾ। ਤਾਂ ਰਾਤ ਦੇ ਤਕਰੀਬਨ ਇੱਕ ਵਜੇ ਰਾਜੂ ਝਾ ਆਪਣੇ ਘਰ ਆ ਜਾਂਦਾ ਅਤੇ ਜਦੋਂ ਉਹ ਆਪਣੇ ਘਰ ਦਾ ਗੇਟ ਖੋਲ੍ਹਦਾ ਤਾਂ ਉਹ ਕੀ ਦੇਖਦਾ ਕਿ ਹਰੀਓਮ ਅਤੇ ਉਸਦੀ ਪਤਨੀ ਆਪੱਤੀਜਨਕ ਹਾਲਾਤ ਦੇ ਵਿੱਚ ਬੈੱਡ 'ਤੇ ਪਏ ਹੋਏ ਸੀ। ਤਾਂ ਇਸ ਤੋਂ ਬਾਅਦ ਇਹ ਸਾਰਾ ਕੁਝ ਦੇਖ ਕੇ ਉਸਦੇ ਹੋਸ਼ ਉੱਡ ਜਾਂਦੇ ਨੇ ਅਤੇ ਉਹ ਉਹਨਾਂ ਨਾਲ ਲੜਾਈ ਕਰਨਾ ਸ਼ੁਰੂ ਕਰ ਦਿੰਦਾ। ਦੋਨਾਂ ਦੇ ਵਿੱਚ ਲੜਾਈ ਝਗੜਾ ਹੁੰਦਾ ਅਤੇ ਬਾਅਦ ਦੇ ਵਿੱਚ ਹਰੀਓਮ ਰਾਜੂ ਝਾਅ ਦੀ ਕੁੱਟਮਾਰ ਕਰਦਾ, ਕਿਉਂਕਿ ਰਾਜੂ ਝਾਅ ਬਹੁਤ ਜ਼ਿਆਦਾ ਸ਼ਰਾਬ ਦੇ ਨਾਲ ਟੁੰਨ ਸੀਗਾ, ਇਸ ਕਰਕੇ ਉਹ ਕੁਝ ਕਰ ਨਹੀਂ ਪਾਇਆ ਅਤੇ ਉਲਟਾ ਹਰੀਓਮ ਨੇ ਹੀ ਉਸ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਅਤੇ ਨਾਲ ਉਸਦੀ ਪਤਨੀ ਵੀ ਉਸਦਾ ਸਾਥ ਦਿੰਦੀ ਹੈ। ਫਿਰ ਦੋਨੋਂ ਜਾਣੇ ਮਿਲ ਕੇ ਇੱਕ ਤਾਰ ਦੇ ਨਾਲ ਉਸਦਾ ਗਲਾ ਘੁੱਟ ਕੇ ਕਤਲ ਕਰ ਦਿੰਦੇ ਨੇ। ਕਤਲ ਕਰਨ ਤੋਂ ਬਾਅਦ ਫਿਰ ਉਹ ਪਲਾਨ ਕਰਦੇ ਨੇ ਕਿ ਕਿਵੇਂ ਨਾ ਕਿਵੇਂ ਕਰਕੇ ਇਸ ਡੈਥ ਨੂੰ ਨਾਰਮਲ ਡੈਥ ਦੇ ਵਿੱਚ ਕਨਵਰਟ ਕੀਤਾ ਜਾਵੇ। ਤਾਂ ਫਿਰ ਉਹ ਇੱਕ ਕਰੰਟ ਵਾਲੀ ਤਾਰ ਦੇ ਨਾਲ ਰਾਜੂ ਝਾਅ ਨੂੰ ਕਰੰਟ ਲਗਾ ਦਿੰਦੇ ਨੇ ਅਤੇ ਇਸ ਤੋਂ ਬਾਅਦ ਹਰੀਓਮ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦਾ ਅਤੇ ਉਸਦੀ ਪਤਨੀ ਅਸ਼ਮਿਤਾ ਦੇਵੀ ਆਰਾਮ ਦੇ ਨਾਲ ਸੌਂ ਜਾਂਦੀ ਹੈ। ਤੇ ਜਿਵੇਂ ਹੀ ਸਵੇਰ ਦੇ ਚਾਰ ਵੱਜਦੇ ਨੇ ਤਾਂ ਚਾਰ ਵਜੇ ਅਸ਼ਮਿਤਾ ਦੇਵੀ ਰੌਲਾ ਪਾਉਣਾ ਸ਼ੁਰੂ ਕਰ ਦਿੰਦੀ ਹੈ ਕਿ ਮੇਰੇ ਪਤੀ ਨੂੰ ਕਰੰਟ ਲੱਗ ਚੁੱਕਿਆ ਹੈ, ਜਲਦੀ ਕਰੋ, ਇਸ ਨੂੰ ਡਾਕਟਰ ਦੇ ਲੈ ਕੇ ਚੱਲੋ। ਤਾਂ ਇਸ ਤੋਂ ਬਾਅਦ ਤੁਰੰਤ ਰਾਜੂ ਝਾਅ ਦਾ ਪਿਤਾ ਉੱਠਦਾ ਹੈ, ਕਿਉਂਕਿ ਰਾਜੂ ਝਾਅ ਦਾ ਪਿਤਾ ਵੀ ਉਸੇ ਘਰ ਦੇ ਵਿੱਚ ਰਹਿੰਦਾ ਸੀ, ਪਰ ਉਸਦਾ ਗੇਟ ਸੀ ਜਿਹੜਾ ਉਹ ਦੂਸਰੇ ਪਾਸੇ ਸੀ, ਇਸ ਕਰਕੇ ਉਸਨੂੰ ਘਰ ਦੇ ਵਿੱਚ ਆਉਂਦੇ ਜਾਂਦੇ ਵਿਅਕਤੀ ਬਾਰੇ ਕੁਝ ਵੀ ਨਹੀਂ ਪਤਾ ਲੱਗਦਾ ਸੀ। ਤਾਂ ਇਸ ਤੋਂ ਬਾਅਦ ਉਹ ਜਿਵੇਂ ਹੀ ਆ ਕੇ ਰਾਜੂ ਦੀ ਬਾਡੀ ਦੇਖਦਾ ਤਾਂ ਉਸਨੂੰ ਪਤਾ ਲੱਗਦਾ ਕਿ ਇਸ ਦੀ ਬਾਡੀ ਦੇ ਉੱਤੇ ਕੁਝ ਸੱਟਾਂ ਦੇ ਨਿਸ਼ਾਨ ਨੇ ਅਤੇ ਗਲੇ ਦੇ ਉੱਤੇ ਵੀ ਉਸਨੂੰ ਕੁਝ ਨਿਸ਼ਾਨ ਨਜ਼ਰ ਆਉਂਦੇ ਨੇ। ਤਾਂ ਇਸ ਤੋਂ ਬਾਅਦ ਉਸਨੂੰ ਸ਼ੱਕ ਹੋ ਜਾਂਦਾ ਵੀ ਹੋ ਵੀ ਹੋ ਨਾ ਹੋ ਇਸ ਕਤਲ ਪਿੱਛੇ ਮੇਰੀ ਨੂੰਹ ਦਾ ਹੱਥ ਹੈ। ਤਾਂ ਇਸ ਤੋਂ ਬਾਅਦ ਉਹ ਪੁਲਿਸ ਨੂੰ ਫੋਨ ਕਾਲ ਕਰਕੇ ਸੱਦਦਾ ਅਤੇ ਤੁਰੰਤ ਮੌਕੇ 'ਤੇ ਪੁਲਿਸ ਪਹੁੰਚਦੀ ਹੈ ਅਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਪਹਿਲਾਂ ਤਾਂ ਪੁਲਿਸ ਅਸ਼ਮਿਤਾ ਦੇਵੀ ਤੋਂ ਪੁੱਛਗਿੱਛ ਕਰਦੀ ਹੈ। ਅਸ਼ਮਿਤਾ ਦੇਵੀ ਕੁਝ ਸੱਚ ਨਹੀਂ ਦੱਸਦੀ। ਉਹ ਦੱਸਦੀ ਹੈ ਕਿ ਮੈਂ ਤਾਂ ਰਾਤ ਨੂੰ ਸੌ ਰਹੀ ਸੀ, ਤਾਂ ਉਸ ਤੋਂ ਬਾਅਦ ਮੇਰਾ ਪਤੀ ਨਸ਼ੇ ਦੇ ਵਿੱਚ ਉੱਠਦਾ ਅਤੇ ਉਸ ਦਾ ਅਚਾਨਕ ਹੀ ਕਰੰਟ ਵਾਲੀਆਂ ਤਾਰਾਂ ਨੂੰ ਹੱਥ ਲੱਗ ਜਾਂਦਾ ਅਤੇ ਫਿਰ ਇਸ ਦੇ ਕਾਰਨ ਹੀ ਉਸ ਦੀ ਮੌਤ ਹੋਈ ਹੈ। ਤਾਂ ਇਸ ਤੋਂ ਬਾਅਦ ਪੁਲਿਸ ਨੂੰ ਹੋਰ ਸ਼ੱਕ ਹੋ ਜਾਂਦਾ, ਕਿਉਂਕਿ ਰਾਜੂ ਝਾਅ ਦੇ ਪਿਤਾ ਨੇ ਬਿਆਨ ਦਰਜ ਕਰਵਾਇਆ ਸੀ ਕਿਉਂਕਿ ਉਸ ਦੀ ਨੂੰਹ ਦੇ ਹਰੀਓਮ ਦੇ ਨਾਲ ਨਜਾਇਜ਼ ਸੰਬੰਧ ਨੇ। ਤਾਂ ਇਸ ਤੋਂ ਬਾਅਦ ਪੁਲਿਸ ਅਸ਼ਮਿਤਾ ਦੇਵੀ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਉਹ ਕੁਝ ਸੱਚ-ਸੱਚ ਨਹੀਂ ਦੱਸਦੀ ਅਤੇ ਫਿਰ ਜਦੋਂ ਉਹ ਪੂਰੀ ਕਹਾਣੀ ਦੱਸਦੀ ਹੈ ਤਾਂ ਸਭ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਨੇ। ਤਾਂ ਉਹ ਦੱਸਦੀ ਹੈ ਕਿ ਦੋ ਸਾਲਾਂ ਤੋਂ ਉਸਦੇ ਹਰੀਓਮ ਦੇ ਨਾਲ ਪ੍ਰੇਮ ਸੰਬੰਧ ਨੇ। ਹੁਣ ਸਾਡੇ ਪ੍ਰੇਮ ਸੰਬੰਧਾਂ ਬਾਰੇ ਮੇਰੇ ਪਤੀ ਰਾਜੂ ਝਾਅ ਨੂੰ ਪਤਾ ਲੱਗ ਚੁੱਕਿਆ ਸੀ। ਮੈਂ ਆਪਣੇ ਪਤੀ ਨੂੰ ਰਸਤੇ ਦੇ ਵਿੱਚੋਂ ਹਟਾਉਣ ਦੇ ਲਈ ਇਹ ਸਾਰਾ ਪਲਾਨ ਆਪਣੇ ਪ੍ਰੇਮੀ ਨਾਲ ਮਿਲ ਕੇ ਕੀਤਾ ਅਤੇ ਇਸ ਤੋਂ ਬਾਅਦ ਉਸ ਦਾ ਗਲਾ ਘੁੱਟਿਆ। ਗਲਾ ਘੁੱਟਣ ਤੋਂ ਬਾਅਦ ਉਸ ਨੂੰ ਅਸੀਂ ਕਰੰਟ ਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ।
ਸੋ ਇਸ ਤੋਂ ਬਾਅਦ ਪੁਲਿਸ ਨੇ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਉਸ ਦੀ ਪਤਨੀ ਦੇ ਉੱਤੇ ਮੁਕੱਦਮਾ ਦਰਜ ਕਰ ਲਿਆ ਅਤੇ ਉਸ ਦੇ ਪ੍ਰੇਮੀ ਦੀ ਭਾਲ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਅਤੇ ਹਾਈਪ ਕਰਨਾ ਨਾ ਭੁੱਲਿਓ। ਸੋ ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ ਸਟੋਰੀ ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.